ਬਾਬਾ ਬਿਧੀ ਚੰਦ ਜੀ, ਜਿਨ੍ਹਾਂ ਨੇ ਗੁਰੂ ਸਾਹਿਬ ਦੀ ਸੇਵਾ ਕੀਤੀ, ਸੇਵਾ ਕਮਾਈ, ਲੈਣ ਦੇਣ ਦਾ ਕਾਰ ਵਿਹਾਰ ਕਰਦੇ ਨੇ, ਲੰਗਰ ਦੀ ਸੇਵਾ ਕਰਵਾਉਂਦੇ ਨੇ, ਗੁਰੂ ਜੀ ਦੇ ਮਹਿਲਾਂ ਵਿੱਚ ਵੀ ਪਹੁੰਚਾਉਂਦੇ ਨੇ। ਤੇ ਅੰਤਲਾ ਸਮਾਂ ਨੇੜੇ ਜਾਣ ਲਿਆ ਬਾਬਾ ਬਿਧੀ ਚੰਦ ਜੀ ਨੇ ਤੇ ਆਪਣੇ ਪੁੱਤਰ ਲਾਲ ਚੰਦ ਨੂੰ ਦਿਨ ਰਾਤ ਗੁਰੂ ਸਾਹਿਬ ਦੀ ਸੇਵਾ ਵਿੱਚ ਲਾ ਦਿੱਤਾ। ਬਾਬਾ ਬੁੱਢਾ ਸਾਹਿਬ ਆਪਣੇ ਪੁੱਤਰ ਬਾਬਾ ਭਾਨਾ ਜੀ ਨੂੰ ਸੇਵਾ ਵਿੱਚ ਜੋੜ ਕੇ ਗਏ ਤੇ ਬਾਬਾ ਬਿਧੀ ਚੰਦ ਜੀ ਆਪਣੇ ਪੁੱਤਰ ਲਾਲ ਚੰਦ ਨੂੰ ਸੇਵਾ ਵਿੱਚ ਜੋੜ ਦਿੱਤਾ। ਜਨਮ ਮਰਨ ਨਿਤ ਭਵਜਲ ਫੇਰਾ, ਸਿੱਖੀ ਮੱਗ ਚੱਲ ਸਕਲ ਨਬੇਰਾ। ਬਾਬਾ ਬਿਧੀ ਚੰਦ ਜੀ ਨੇ ਗੁਰੂ ਸਾਹਿਬ ਦੀ ਸੇਵਾ ਕਰ ਕਰਕੇ, ਸਿਮਰਨ ਕਰ ਕਰਕੇ ਆਪਣਾ ਜਨਮ ਮਰਨ ਖਤਮ ਕਰ ਦਿੱਤਾ, ਸਾਰੇ ਝਮੇਲੇ ਮੁਕਾ ਦਿੱਤੇ। ਚਿਰੰ ਕਾਲ ਗੁਰ ਭਗਤ ਕਮਾਈ, ਬਹੁਤ ਦੇਰ ਤੋਂ ਗੁਰੂ ਸਾਹਿਬ ਜੀ ਦੀ ਭਗਤੀ ਦੀ ਕਮਾਈ ਕੀਤੀ, ਪੰਜਵੇਂ ਪਾਤਸ਼ਾਹ ਵੇਲੇ ਵੀ ਤੇ ਛੇਵੇਂ ਪਾਤਸ਼ਾਹ ਵੇਲੇ ਵੀ। ਦਰਸ਼ਨ ਠਾਨਤ ਬੈਸ ਬਤਾਈ, ਗੁਰੂ ਜੀ ਦੇ ਦਰਸ਼ਨ ਕਰਕੇ ਉਮਰ ਬਤੀਤ ਕੀਤੀ। ਸਫਲ ਸੀਸ ਪਦ ਬੰਧਨ ਧਰਤ, ਤਿਮ ਹਾਥਨ ਤੇ ਸੇਵਾ ਕਰਤ। ਗੁਰੂ ਜੀ ਦੇ ਚਰਨ ਕਮਲਾਂ ਤੇ ਸਿਰ ਰੱਖ ਰੱਖ ਕੇ ਆਪਣੇ ਸੀਸ ਨੂੰ ਸਫਲਿਆਂ ਕਰ ਲਿਆ, ਹੱਥਾਂ ਨੂੰ ਸੇਵਾ ਕਰ ਕਰਕੇ ਸਫਲ ਕਰ ਲਿਆ। ਸਾਰੀ ਉਮਰ ਸੇਵਾ ਕਰਦਿਆਂ ਬਤੀਤ ਹੋਈ ਤਾਂ ਗੁਰੂ ਸਾਹਿਬ ਦੇ ਦਰਸ਼ਨ ਕਰਦਿਆਂ ਕਰਦਿਆਂ ਬ੍ਰਿਧ ਹੋ ਗਏ, ਬਜ਼ੁਰਗ ਹੋ ਗਏ ਹੁਣ ਬਾਬਾ ਬਿਧੀ ਚੰਦ ਜੀ। ਅੰਤਰਜਾਮਤਾ ਆਦਿਕ ਭਈ, ਹੁਣ ਸਾਰੀ ਸ਼ਕਤੀਆਂ ਕੋਲ ਨੇ, ਅੰਤਰਜਾਮੀ ਨੇ, ਸਭ ਜਾਣ ਲੈਂਦੇ ਨੇ, ਬ੍ਰਹਮ ਗਿਆਨੀ ਨੇ। ਇਸ ਲਈ ਜਾਣ ਲਿਆ ਵੀ ਮੇਰਾ ਹੁਣ ਅੰਤਲਾ ਸਮਾਂ ਨੇੜੇ ਆ ਗਿਆ। ਬਾਬਾ ਬਿਧੀ ਚੰਦ ਜੀ ਨੇ ਸੁੰਦਰ ਸ਼ਾਹ ਸੰਗਤ ਕਰਾਰ, ਪਹੁੰਚਣ ਤਿਸ ਕੇ ਨਿਕਟ ਪਧਾਰ। ਤੇ ਬਾਬਾ ਬਿਧੀ ਚੰਦ ਜੀ ਦਾ ਅੰਤਲਾ ਸਮਾਂ ਨੇੜੇ ਸਮਝ ਲਿਆ, ਜਾਣ ਲਿਆ, ਤਾਂ ਬਾਬਾ ਬਿਧੀ ਚੰਦ ਜੀ ਨੇ ਸੁੰਦਰ ਸ਼ਾਹ ਫਕੀਰ ਦੇ ਨਾਲ ਇਕਰਾਰ ਕੀਤਾ ਸੀ ਵੀ ਆਪਾਂ ਇਕੱਠੇ ਸਰੀਰ ਛੱਡਾਂਗੇ, ਕਿਉਂਕਿ ਉਹਨੇ ਬੇਨਤੀ ਕੀਤੀ ਸੀ ਸੁੰਦਰ ਸ਼ਾਹ ਨੇ, ਤੇ ਸੁੰਦਰ ਸ਼ਾਹ ਨੇ ਗੁਰੂ ਵੀ ਧਾਰਿਆ ਸੀ ਬਾਬਾ ਬਿਧੀ ਚੰਦ ਜੀ ਨੂੰ। ਇਸ ਲਈ ਚਿੱਤ ਵਿੱਚ ਵਿਚਾਰਿਆ ਇਸ ਤਰ੍ਹਾਂ ਵੀ ਹੁਣ ਚੱਲੀਏ, ਤੇ ਗੁਰੂ ਸਾਹਿਬ ਦੇ ਕੋਲ ਆਏ ਤੇ ਹੱਥ ਜੋੜ ਕੇ ਬੇਨਤੀ ਕੀਤੀ। ਲਾਲ ਚੰਦ ਕੋ ਪਾਸ ਬਿਠਾਏ, ਸਭ ਕਿਛ ਆਪ ਲਖੋ ਸੁਖਦਾਏ।
ਆਪਣੇ ਪੁੱਤਰ ਲਾਲ ਚੰਦ ਨੂੰ ਮਹਾਰਾਜ ਦੇ ਕੋਲੇ ਬਿਠਾਇਆ ਤੇ ਹੱਥ ਜੋੜੇ ਤੇ ਬੇਨਤੀ ਕਰਨ ਲੱਗੇ, ਸਤਿਗੁਰੂ ਮਹਾਰਾਜ, ਤੁਸੀਂ ਸਭ ਜਾਣਦੇ ਹੋ, ਤੁਸੀਂ ਮੇਰੇ ਮਾਲਕ ਹੋ, ਤੁਸੀਂ ਸਭ ਕੁਝ ਜਾਣਦੇ ਹੋ, ਤੁਹਾਡੇ ਤੋਂ ਕੋਈ ਗੱਲ ਲੁਕੀ ਛਿਪੀ ਨਹੀਂ ਹੈ। ਪਰ ਫਿਰ ਵੀ ਮਹਾਰਾਜ ਮੈਂ ਆਪ ਜੀ ਨੂੰ ਦੱਸਣ ਵਾਸਤੇ ਦੱਸ ਦਿੰਦਾ ਆ। ਤਉ ਬੂਝਬੇ ਹੇਤ ਗੁਸਾਈ, ਕਹੋ ਬੈਸ ਮਮ ਸਕਲ ਬਿਤਾਈ। ਮਹਾਰਾਜ ਮੇਰੀ ਉਮਰ ਬੀਤ ਚੁੱਕੀ ਹੈ, ਹੁਣ ਅੰਤ ਸਮਾਂ ਪਹੁੰਚਿਓ ਅਬ ਆਈ, ਤਜੋ ਦੇਹ ਤੁਮਰੇ ਗੁਣ ਗਾਈ। ਹੁਣ ਮੇਰਾ ਅੰਤਲਾ ਸਮਾਂ ਆ ਗਿਆ ਮਹਾਰਾਜ, ਤੁਹਾਡੇ ਗੁਣ ਗਾ ਕੇ ਸਰੀਰ ਨੂੰ ਛੱਡਾਂਗਾ। ਇਸ ਮੈਂ ਏਕ ਹੇਤ ਹੈ ਔਰ ਸੁੰਦਰ ਸ਼ਾਹ ਬਸੈ ਜਿਸ ਠੌਰ। ਮਹਾਰਾਜ ਇੱਕ ਇਸ ਗੱਲ ਵਿੱਚ ਭੇਤ ਹੈ, ਸਤਿਗੁਰੂ ਜੀ ਸੁੰਦਰ ਸ਼ਾਹ ਫਕੀਰ ਹੈ ਜਿੱਥੇ ਰਹਿੰਦਾ ਹੈ, ਮੈਂ ਮਹਾਰਾਜ ਉੱਥੇ ਜਾਣਾ ਚਾਹੁੰਦਾ ਹਾਂ। ਹੁਕਮ ਆਪ ਕੋ ਲੇ ਤਹਿ ਜਾਊਂ, ਤਹਿ ਤਨ ਤਜ ਪਰਲੋਕ ਸਦਾਊਂ। ਆਪ ਜੀ ਦਾ ਹੁਕਮ ਲੈ ਕੇ ਜਾਣਾ ਚਾਹੁੰਦਾ ਆ, ਉੱਥੇ ਜਾ ਕੇ ਸਰੀਰ ਛੱਡਣਾ ਹੈ। ਬਾਬਾ ਬਿਧੀ ਚੰਦ ਜੀ ਕਹਿਣ ਲੱਗੇ ਗੁਰੂ ਸਾਹਿਬ ਜੀ ਨੂੰ, ਕਰ ਆਇਓ ਤੇ ਸੋ ਤਕਰਾਰ, ਮਿਲ ਦੋਨੋਂ ਇੱਕ ਥਲ ਨਿਰਧਾਰ। ਮਹਾਰਾਜ ਮੈਂ ਉਸ ਨਾਲ ਵਾਅਦਾ ਕਰਕੇ ਆਇਆ ਹਾਂ ਸੁੰਦਰ ਸ਼ਾਹ ਦੇ ਨਾਲ ਵੀ ਦੋਵੇਂ ਇਕੱਠੇ ਸਰੀਰ ਛੱਡਾਂਗੇ, ਇਹ ਵਾਅਦਾ ਕਰਕੇ ਆਇਆ ਮਹਾਰਾਜ। ਏਕ ਸਮੈ ਤਜ ਦੋਨੋਂ ਦੇਹ ਗਮਨੈ ਸ਼੍ਰੀ ਸਤਿਗੁਰ ਕੇ ਗ੍ਰਹਿ। ਇੱਕੋ ਸਮੇਂ ਦੋਵੇਂ ਸਰੀਰ ਛੱਡਾਂਗੇ, ਸਤਿਗੁਰੂ ਜੀ ਦੇ ਘਰ ਚਲੇ ਜਾਵਾਂਗੇ, ਸੱਚਖੰਡ ਪਹੁੰਚਾਂਗੇ। ਸੋ ਅਬ ਚਹੋ ਕਰਿਓ ਮੈਂ ਸਾਚਾ, ਪਹੁੰਚਨ ਮੈਂ ਤਿਹ ਚਿੱਤ ਹਿਤ ਰਾਚਾ। ਇਸ ਲਈ ਮੈਂ ਆਪਣੇ ਇਕਰਾਰ ਨੂੰ ਸੱਚਾ ਕਰਨਾ ਚਾਹੁੰਦਾ ਹਾਂ। ਭਗਤੀ ਦੇ ਵਿੱਚ ਬਹੁਤ ਕੁਝ ਹੈ, ਆਪਣੇ ਤੋਂ ਓਨੀ ਕਮਾਈ ਹੁੰਦੀ ਨਹੀਂ, ਓਨੀ ਬੰਦਗੀ ਹੁੰਦੀ ਨਹੀਂ। ਭਗਤੀ 'ਚ ਬਹੁਤ ਕੁਝ ਹੈ ਗੁਰੂ ਪਿਆਰੇ। ਇਸ ਲਈ ਭਗਤਾਂ ਦੀ ਚਾਲ ਬਹੁਤ ਵੱਖਰੀ ਹੈ ਦੁਨੀਆ ਨਾਲੋਂ। ਉਹਨਾਂ ਦਾ ਆਉਣਾ ਵੱਖਰਾ, ਠੀਕ ਹੈ, ਆਉਂਦੇ ਉਹ ਵੀ ਮਾਂ ਦੇ ਗਰਭ ਰਾਹੀਂ ਨੇ, ਪਰ ਉਹ ਕਰਮਾਂ ਦੇ ਬੱਝੇ ਹੋਏ ਨਹੀਂ ਆਉਂਦੇ। ਦੁਨੀਆ ਦੇ ਭਲੇ ਵਾਸਤੇ ਪ੍ਰਮਾਤਮਾ ਸਮੇਂ-ਸਮੇਂ ਤੇ ਮਹਾਂਪੁਰਖਾਂ ਨੂੰ, ਬੰਦਗੀ ਵਾਲਿਆਂ ਨੂੰ ਭੇਜਦਾ ਆ।
ਜਾਓ ਦੁਨੀਆ ਦਾ ਭਲਾ ਕਰੋ, ਦੁਨੀਆ ਨੂੰ ਨਾਮ ਜਪਾਓ। ਉਹਨਾਂ ਦਾ ਰਹਿਣਾ ਵੀ ਵੱਖਰਾ ਆ। ਆਪਾਂ ਸੰਸਾਰੀ ਲੋਕ ਵਿਕਾਰਾਂ ਵਿੱਚ ਖਚਤ ਹੋ ਕੇ ਜੀਵਨ ਬਤੀਤ ਕਰਦੇ ਆ, ਉਹ ਵਿਕਾਰਾਂ ਤੋਂ ਉੱਪਰ ਹੁੰਦੇ ਨੇ। ਉਹਨਾਂ ਦਾ ਜਾਣਾ ਵੀ ਵੱਖਰਾ ਆ। ਸਾਡੇ ਵਰਗਿਆਂ ਨੂੰ ਅੰਤਲੇ ਸਮੇਂ ਦਾ ਨਹੀਂ ਪਤਾ, ਸਾਡੇ ਵਰਗਿਆਂ ਨੂੰ ਜੰਮ ਧੂ ਧੂ ਕੇ ਲਿਜਾਂਦੇ ਨੇ, ਮਾਰਾਂ ਪੈਂਦੀਆਂ ਨੇ, ਕਰਮਾਂ ਦੇ ਬੱਝੇ ਅਸੀਂ ਦੁੱਖ ਸੁੱਖ ਝੱਲਦੇ ਆ, ਕਸ਼ਟ ਝੱਲਦੇ ਆ, ਜਮਾਂ ਦੀਆਂ ਮਾਰਾਂ ਝੱਲਦੇ ਆ। ਪਰ ਬੰਦਗੀ ਵਾਲਿਆਂ ਨੂੰ ਮੌਤ ਦਾ ਵੀ ਪਤਾ ਆ। ਬੰਦਗੀ ਵਾਲਿਆਂ ਦੇ ਨੇੜੇ ਤਾਂ ਜਮਦੂਤ ਤਾਂ ਗੱਲ ਛੱਡੋ, ਜਮਦੂਤ ਤਾਂ ਅੱਖ ਭਰ ਕੇ ਵੇਖ ਵੀ ਨਹੀਂ ਸਕਦਾ। ਬੜੀਆਂ ਖੇਡਾਂ ਵੱਖਰੀਆਂ ਨੇ, ਨਿਆਰੀਆਂ ਖੇਡਾਂ ਨੇ ਇੱਧਰ। ਇਸ ਲਈ ਗੁਰੂ ਪਿਆਰਿਓ, ਬਾਬਾ ਬਿਧੀ ਚੰਦ ਜੀ ਮਹਾਰਾਜ ਨੂੰ ਕਹਿਣ ਲੱਗੇ, ਮਹਾਰਾਜ ਅਸੀਂ ਇਕੱਠੇ ਸਰੀਰ ਛੱਡਣਾ, ਛੱਡ ਕੇ ਤੇ ਸੱਚਖੰਡ ਪਹੁੰਚਣਾ ਹੈ। ਸ਼੍ਰੀ ਹਰਗੋਬਿੰਦ ਸੁਣ ਮੁਸਕਾਏ, ਨਿਜ ਤਿਆਰੀ ਕਰ ਹਮ ਢਿੱਗ ਆਏ। ਜੇ ਸਾਇੰਸ ਖੋਜ ਕਰਨ ਲੱਗ ਪਏ ਨਾ ਵੀ ਖੌਰੇ ਚੰਦਰਮਾ ਦੀ ਤਰ੍ਹਾਂ ਸੱਚਖੰਡ ਵੀ ਇਦਾਂ ਹੀ ਆ ਕਿਤੇ, ਇਹ ਜਿਹੜੀ ਭਗਤੀ ਨਾਲ ਸੰਬੰਧਿਤ ਚੀਜ਼ਾਂ ਨੇ ਨਾ, ਉਹ ਬਾਹਰਲੇ ਤੌਰ ਤੇ ਨਹੀਂ ਲੱਭਣੀਆਂ, ਨਾ ਕਿਸੇ ਪਤਾਲ ਵਿੱਚੋਂ ਨਾ ਆਕਾਸ਼ ਵਿੱਚੋਂ। ਜਿਵੇਂ ਸਰੀਰ ਨੂੰ ਫੋਲ ਦਿਓ, ਆਤਮਾ ਨਹੀਂ ਦਿਸਦੀ, ਭਗਤੀ ਵਾਲਿਆਂ ਨੂੰ ਦਿਸ ਪੈਂਦੀ ਹੈ। ਐਵੇਂ ਹੀ ਬੰਦਗੀ ਦਾ ਇੱਕ ਵੱਖਰਾ ਮਾਰਗ ਹੈ, ਬੰਦਗੀ ਰਾਹੀਂ ਉਹ ਕੁਝ ਨਿਕਲ ਆਉਂਦਾ ਆ। ਇਸ ਹੁਣ ਵੇਖੋ, ਇੱਕ ਸਰੀਰ ਦਾ ਢਾਂਚਾ ਇਹ ਹੈ, ਜਿਹੜੀਆਂ ਹੱਡੀਆਂ, ਨਾੜੀਆਂ, ਮਿੱਝ, ਸਾਰਾ ਕੁਝ। ਪਰ ਇੱਕ ਮਹਾਰਾਜ ਸਰੀਰ ਦੀ ਗੱਲ ਕਰਦੇ ਨੇ ਗੁਰੂ ਗ੍ਰੰਥ ਸਾਹਿਬ ਜੀ, ਇਹਦੇ ਤੋਂ ਅੱਗੇ ਦੀ ਗੱਲ ਕਰਦੇ ਨੇ, ਇਹਦੇ ਵਿੱਚ ਉਹ ਆਪ ਵੀ ਵਸਿਆ ਹੋਇਆ ਆ। ਕਾਇਆ ਵਿੱਚ ਆਪ ਵਸ ਰਹਿਆ, ਆਪੇ ਰਸ ਭੋਗੀ। ਹੁਣ ਕਿੰਨਿਆਂ ਕੁ ਨੇ ਸਰੀਰ ਦੀ ਖੋਜ ਕਰਨ ਵਾਲਿਆਂ ਨੇ ਲੱਭਿਆ ਉਹਨੂੰ, ਨਹੀਂ ਮਿਲਿਆ। ਪਰ ਭਗਤੀ ਵਾਲਿਆਂ ਦੇ ਅੰਦਰ ਪ੍ਰਗਟ ਹੋ ਗਿਆ। ਐਵੇਂ ਹੀ ਹੈ ਭਾਈ, ਇਹ ਜਿੰਨਾ ਬ੍ਰਹਿਮੰਡ ਹੈ ਨਾ, ਜਿੰਨਾ ਆਹ ਸਭ ਕੁਝ ਸਿਸਟਮ ਹੈ, ਇਹ ਬਾਹਰੀ ਤੌਰ ਤੇ ਆਪਾਂ ਇਹਦੀ ਖੋਜ ਕਰ ਸਕਦੇ ਹਾਂ ਮਸ਼ੀਨਾਂ ਨਾਲ, ਜੰਤਰਾਂ ਨਾਲ। ਪਰ ਭਗਤੀ ਵਾਲੇ ਤਾਂ ਇਹਨਾਂ ਵਿੱਚੋਂ ਹੀ ਉਹ ਚੀਜ਼ਾਂ ਪ੍ਰਗਟ ਹੋ ਜਾਂਦੀਆਂ ਨੇ। ਭਗਤੀ ਦੇ ਵਿੱਚੋਂ ਹੀ ਸੱਚਖੰਡ ਪ੍ਰਗਟ ਹੁੰਦਾ ਆ। ਫਿਰ ਭਗਤੀ ਤੋਂ ਬਿਨਾਂ ਨਹੀਂ ਹੋਣਾ। ਜੇ ਕੋਈ ਲੱਭਣ ਤੁਰ ਪਏ ਨਾ, ਨਰਕ ਕਿਹੜੀ ਦੁਨੀਆ 'ਚ ਹੈ, ਸਵਰਗ ਕਿਹੜੀ ਦੁਨੀਆ 'ਚ ਹੈ, ਧਰਮ ਰਾਜੇ ਦਾ ਆਸਣ ਕਿੱਥੇ ਕੁ ਹੈ, ਇਹ ਐਦਾਂ ਥੋੜੀ ਮਿਲਣ ਵਾਲੀਆਂ ਚੀਜ਼ਾਂ ਨੇ। ਹਾਂ, ਕਮਾਈ ਵਾਲਾ ਜਿਹੜਾ ਆ, ਜਾਂ ਜਦੋਂ ਬੰਦੇ ਦੀ ਜਿੰਦ ਨਿਕਲਦੀ ਹੈ, ਉਹ ਆਪਣੇ ਆਪ ਹੀ ਉਸ ਚੀਜ਼ ਨਾਲ ਵਾਹ ਪੈ ਜਾਂਦਾ ਹੈ। ਐਵੇਂ ਹੀ ਸਤਿਗੁਰੂ ਹੱਸ ਪਏ।
ਪਾਤਸ਼ਾਹ ਕਹਿੰਦੇ ਫਿਰ ਤਾਂ ਆਪਣੀ ਤਿਆਰੀ ਕਰਕੇ ਸਾਡੇ ਕੋਲੇ ਆਇਆ ਆ। ਕਹਿਓ ਬਾਕ ਜੋ ਸਾਚ ਕਰੀਜੈ, ਸੁੰਦਰ ਸ਼ਾਹ ਮਿਲੋ ਸੰਗ ਲੀਜੈ। ਮਹਾਰਾਜ ਕਹਿੰਦੇ ਫਿਰ ਬਚਨ ਪੂਰਾ ਕਰੋ, ਇਕਰਾਰ ਕੀਤਾ ਉਹਨੂੰ ਸੱਚਾ ਕਰੋ। ਸਤਿਗੁਰੂ ਕਹਿੰਦੇ ਸੁੰਦਰ ਸ਼ਾਹ ਨੂੰ ਲੈ ਕੇ ਜਾਓ ਨਾਲ। ਫਿਰ ਗੁਰੂ ਸਾਹਿਬ ਕਹਿੰਦੇ ਇਕੱਠੇ ਹੋਏ ਗੁਰ ਸਦਨ ਸਧਾਰੋ, ਮ੍ਰਿਖਾ ਜਗਤ ਕੋ ਮੇਲ ਵਿਚਾਰੋ। ਮਹਾਰਾਜ ਕਹਿੰਦੇ ਇਕੱਠੇ ਜਾਓ, ਫਿਰ ਗੁਰੂ ਘਰ ਦੇ ਵਿੱਚ ਪਹੁੰਚ ਜਾਓ। ਸਤਿਗੁਰਾਂ ਦੇ ਬਚਨ ਸੁਣ ਕੇ ਬਾਬਾ ਬਿਧੀ ਚੰਦ ਜੀ ਨੇ ਹੱਥ ਜੋੜੇ, ਮੱਥਾ ਟੇਕਿਆ ਤੇ ਆਪਣੇ ਪੁੱਤਰ ਲਾਲ ਚੰਦ ਵੱਲ ਵੇਖਿਆ। ਸੋ ਸਤਿਗੁਰ ਕੇ ਪਾਇਨ ਪਾਇਓ, ਸੇਵ ਕਰਨ ਨਿਸ਼ਕਪਟ ਸਿਖਾਇਓ। ਆਪਣੇ ਪੁੱਤਰ ਨੂੰ ਚਰਨੀ ਪਾਇਆ ਮਹਾਰਾਜ ਦੇ, ਗੁਰੂ ਸਾਹਿਬ ਦੇ ਚਰਨੀ ਪਾਇਆ ਲਾਲ ਚੰਦ ਨੂੰ। ਚਰਨੀ ਪਾ ਕੇ ਤੇ ਸੇਵਾ ਕਰਨੀ ਸਿਖਾਈ ਵੀ ਨਿਸ਼ਕਪਟ ਹੋ ਕੇ ਸੇਵਾ ਕਰਨੀ ਹੈ, ਨਿਸ਼ਕਾਮ ਹੋ ਕੇ, ਕੋਈ ਭਾਵਨਾ ਕੋਈ ਮੰਗ ਨਹੀਂ ਰੱਖਣੀ। ਬਾਬਾ ਬਿਧੀ ਚੰਦ ਕਹਿੰਦੇ ਆਪਣੇ ਪੁੱਤਰ ਲਾਲ ਚੰਦ ਨੂੰ, ਭੁਗਤ ਮੁਕਤ ਦੋਨੋਂ ਗੁਰ ਪਾਸ, ਨਹਿ ਤਿਆਗੋ ਨਿਤ ਰਹੋ ਅਵਾਸ। ਆਪਾਂ ਕੱਲ ਵੀ ਗੱਲ ਕੀਤੀ ਸੀ, ਇਸ ਮਾਰਗ ਦੇ ਵਿੱਚ ਵੀ ਬੜੀਆਂ ਅਵਸਥਾਵਾਂ ਨੇ ਭਾਈ। ਦੇਵਤੇ ਵੀ, ਦੇਵਤਿਆਂ ਕੋਲੇ ਵੀ ਸ਼ਕਤੀਆਂ ਨੇ, ਪਰ ਮੁਕਤ ਉਹ ਵੀ ਨਹੀਂ ਹੈ, ਮੁਕਤੀ ਉਹਨਾਂ ਕੋਲੇ ਵੀ ਨਹੀਂ ਹੈ। ਨਾ ਉਹ ਆਪ ਮੁਕਤ ਨੇ, ਨਾ ਜੇ ਉਹਨਾਂ ਕੋਲੇ ਮੁਕਤੀ ਹੈ ਦੂਜਿਆਂ ਨੂੰ ਮੁਕਤ ਕਰਨ ਦੀ। ਬਾਬਾ ਬਿਧੀ ਚੰਦ ਪਤਾ ਕੀ ਬੋਲੇ? ਕਹਿੰਦੇ ਆਪਣੇ ਪੁੱਤ ਨੂੰ, ਲਾਲ ਚੰਦ ਨੂੰ ਕਹਿੰਦੇ ਨਿਸ਼ਕਾਮ ਹੋ ਕੇ ਸੇਵਾ ਕਰੀ, ਗੁਰੂ ਘਰੇ ਦੋਨੋਂ ਚੀਜ਼ਾਂ ਹੀ ਨੇ, ਭੁਗਤੀ ਵੀ ਹੈ ਤੇ ਮੁਕਤੀ ਵੀ ਹੈ। ਭੁਗਤੀ ਤੇ ਮੁਕਤੀ ਦਾ ਮਤਲਬ ਸਮਝ ਗਏ? ਭੁਗਤੀ ਕਹਿੰਦੇ ਨੇ ਪਦਾਰਥਾਂ ਨੂੰ, ਪਦਾਰਥ ਮਿਲ ਜਾਣੇ, ਇਹ ਵੀ ਹੈ ਗੁਰੂ ਘਰ ਸਭ ਕੁਝ ਮਿਲਦਾ ਆ ਜਿਹੜੇ ਕਾਮਨਾ ਰੱਖ ਕੇ ਆਉਂਦੇ ਨੇ, ਪਰ ਇੱਥੇ ਮੁਕਤੀ ਵੀ ਹੈ, ਜਿਹੜੇ ਕਾਮਨਾ ਤੋਂ ਰਹਿਤ ਹੋ ਕੇ ਸੇਵਾ ਸਿਮਰਨ ਕਰਦੇ ਨੇ ਉਹਨਾਂ ਨੂੰ ਮੁਕਤੀ ਵੀ ਮਿਲਦੀ ਹੈ। ਇੱਥੇ ਦੋਨੋਂ ਚੀਜ਼ਾਂ ਮਿਲਣਗੀਆਂ। ਇਹ ਤਾਂ ਅੰਦਰ ਦੀ ਬਾਤ ਹੈ ਵੀ ਅੰਦਰ ਕੀ ਮੰਗਦਾ ਪਿਆ ਆ, ਅੰਦਰ ਮੁਕਤੀ ਮੰਗਦਾ ਆ ਕਿ ਅੰਦਰ ਭੁਗਤੀ ਮੰਗਦਾ ਆ। ਜੋ ਅੰਦਰ ਮੰਗਦਾ ਆ ਉਹ ਮਿਲ ਜਾਣਾ ਆ, ਭੁਗਤੀ ਵੀ ਹੈ ਮੁਕਤੀ ਵੀ ਹੈ ਇੱਥੇ। ਤਾਂ ਬੇਨਤੀ ਕੀਤੀ, ਸ਼ਕਤੀਆਂ ਹੋਣੀਆਂ ਹੋਰ ਚੀਜ਼ ਹੈ। ਜਦੋਂ ਇੱਧਰ ਤੁਰਦੇ ਨੇ ਨਾ ਜਗਿਆਸੂ ਜਨ, ਇੱਥੇ ਵੀ ਬੜੀਆਂ ਅਵਸਥਾਵਾਂ ਨੇ।
ਕੋਈ ਸ਼ਕਤੀਆਂ ਤੱਕ ਹੀ ਰੁਕ ਜਾਂਦਾ ਆ, ਕਿਸੇ ਨੂੰ ਰਸ ਆ ਗਿਆ ਉੱਥੋਂ ਤੱਕ ਹੀ ਰੁਕ ਜਾਂਦਾ ਆ। ਜਿਹੜੇ ਬ੍ਰਹਮ ਗਿਆਨੀ ਹੁੰਦੇ ਨੇ ਉਹ ਹਾਰੀ ਸਾਰੀ ਬ੍ਰਹਮ ਗਿਆਨੀ ਨਹੀਂ ਬਣਦਾ। ਬ੍ਰਹਮ ਗਿਆਨੀ ਦਾ ਤਾਂ ਮਤਲਬ ਹੈ ਅਭੇਦਤਾ, ਇੱਕਮਿਕਤਾ, ਜਿੱਥੇ ਕੋਈ ਫਰਕ ਹੀ ਨਹੀਂ ਰਹਿ ਗਿਆ ਰੱਬ ਨਾਲੋਂ, ਰੱਬ ਵਿੱਚ ਤੇ ਉਹਨਾਂ ਦੇ ਵਿੱਚ। ਸਭ ਤੋਂ ਔਖੀ ਚੀਜ਼ ਹੈ ਬ੍ਰਹਮ ਗਿਆਨ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਲਈ ਜਿਹੜੀ ਸੱਚੇ ਪਾਤਸ਼ਾਹ ਜੀ ਨੂੰ ਗੱਲ ਸਮਝਾ ਰਿਹਾ ਲਾਲ ਚੰਦ, ਲਾਲ ਚੰਦ ਨੂੰ ਸਮਝਾ ਰਿਹਾ ਆ ਬਾਬਾ ਬਿਧੀ ਚੰਦ ਜੀ ਸੱਚੇ ਪਾਤਸ਼ਾਹ ਬਾਰੇ, ਗੁਰੂ ਸਾਹਿਬ ਬਾਰੇ। ਕਹਿੰਦੇ ਕਦੇ ਵੀ ਇਹਨਾਂ ਨੂੰ ਨਾ ਛੱਡੀਂ, ਇਹਨਾਂ ਦੇ ਘਰ 'ਚ ਹੀ ਰਹੀਂ। ਜੋ ਆਇਸ ਦੇ ਤੂਰਨ ਕਰੀਐ, ਜੋ ਵੀ ਗੁਰੂ ਜੀ ਆਗਿਆ ਦੇਣ ਫਟਾਫਟ ਉਹ ਕੰਮ ਕਰਨਾ ਆ, ਢਿੱਲ ਨਹੀਂ ਕਰਨੀ। ਗੁਰੂ ਦਾ ਬਚਨ ਮੰਨਣ ਵਿੱਚ ਦੇਰ ਨਹੀਂ ਲਗਾਉਣੀ, ਢਿੱਲ ਨਹੀਂ ਕਰਨੀ। ਆਪਣੇ ਪੁੱਤਰ ਨੂੰ ਸਮਝਾ ਰਹੇ ਨੇ ਬਾਬਾ ਬਿਧੀ ਚੰਦ ਜੀ। ਗੁਰ ਕਾਰਜ ਕੋ ਬਿਲਮ ਨਾ ਧਰੀਐ, ਗੁਰੂ ਸਾਹਿਬ ਦਾ ਕਾਰਜ ਕਰਨ ਦੇ ਲਈ ਦੇਰੀ ਨਹੀਂ ਲਗਾਉਣੀ। ਸ਼੍ਰੀ ਹਰਗੋਬਿੰਦ ਗਹਿ ਕਰ ਬਾਹੋਂ, ਦਈ ਧੀਰ ਤੁਮ ਸਮ ਇਸ ਚਾਹੋ। ਸਤਿਗੁਰਾਂ ਨੇ ਬਾਂਹ ਪਕੜ ਲਈ ਲਾਲ ਚੰਦ ਦੀ। ਮਹਾਰਾਜ ਲਾਲ ਚੰਦ ਦੀ ਬਾਂਹ ਪਕੜ ਕੇ ਕਹਿਣ ਲੱਗੇ, ਬਿਧੀ ਚੰਦ ਜੀ ਬੇਫਿਕਰ ਹੋ ਕੇ ਜਾਓ, ਤੁਹਾਡੇ ਵਾਂਗ ਹੀ ਇਹਨੂੰ ਅਸੀਂ ਆਪਣੇ ਕੋਲ ਰੱਖਾਂਗੇ, ਆਪਣੇ ਨਾਲ ਰੱਖਾਂਗੇ, ਤੁਹਾਡੇ ਵਾਂਗ ਹੀ। ਜਿਵੇਂ ਤੈਨੂੰ ਪਿਆਰ ਕਰਦੇ ਰਹੇ ਆ ਨਾ, ਉਵੇਂ ਇਹਨੂੰ ਕਰਾਂਗੇ। ਤੋਰ ਮੋਰ ਮੈਂ ਭੇਦ ਨਾ ਕੋਈ, ਗੁਰਸਿੱਖ ਨਾਮ ਰਹੇ ਅਬ ਦੋਈ। ਤੇਰੇ ਤੇ ਮੇਰੇ ਵਿੱਚ ਕੋਈ ਭੇਦ ਨਹੀਂ ਹੈ। ਮਹਾਰਾਜ ਕਹਿੰਦੇ ਬਾਬਾ ਬਿਧੀ ਚੰਦ ਜੀ, ਤੇਰੇ ਮੇਰੇ ਵਿੱਚ ਕੋਈ ਅੰਤਰ ਨਹੀਂ। ਹੁਣ ਦੋਵਾਂ ਗੁਰਸਿੱਖਾਂ ਦਾ ਨਾਮ ਰਹੇਗਾ, ਇੱਕ ਰੂਪ ਮੇਰੇ ਸੰਗ ਹੋ ਗਿਆ ਤੇ ਤੂੰ ਗੁਰੂ ਘਰ ਦੇ ਬਹੁਤ ਕਾਰਜ ਕੀਤੇ ਨੇ। ਆਗੇ ਲਾਲ ਚੰਦ ਅਬ ਸੇਵੈ, ਕਿਉਂਕਿ ਬਾਬਾ ਬਿਧੀ ਚੰਦ ਜੀ ਦੀ ਗੱਦੀ ਚੱਲਦੀ ਨਾ ਜਿਹੜੀ, ਅੱਜ ਬਾਬਾ ਅਵਤਾਰ ਸਿੰਘ ਜੀ, ਸੰਤ ਬਾਬਾ ਅਵਤਾਰ ਸਿੰਘ ਜੀ ਸੁਰ ਸਿੰਘ ਵਾਲੇ, ਉਹ ਨੇ ਬਾਬਾ ਜੀ ਦੀ ਗੱਦੀ ਤੇ ਸੁਭਾਏਮਾਨ ਸੰਤ ਰੂਪ ਨੇ ਉਹ ਵੀ ਬਹੁਤ ਨਾਮ ਕਮਾਈ ਵਾਲੇ ਨੇ। ਕਹਿੰਦੇ ਇੱਕ ਤਾਂ ਸਾਡੇ ਕੋਲ ਰਹੇਗਾ, ਇੱਕ ਤੂੰ ਜਾਏਗਾ ਹੁਣ।
ਆਗੇ ਲਾਲ ਚੰਦ ਅਬ ਸੇਵੈ, ਕਹਿੰਦੇ ਹੁਣ ਲਾਲ ਚੰਦ ਸਾਡੀ ਸੇਵਾ ਕਰਿਆ ਕਰੇਗਾ। ਹਮ ਪਾਛੇ ਗੁਰਤਾ ਜੋ ਲੇਵੈ, ਸਾਡੇ ਪਿੱਛੋਂ ਜਿਹੜਾ ਵੀ ਗੁਰਤਾ ਲਵੇਗਾ, ਮਹਾਰਾਜ ਕਹਿੰਦੇ ਸਾਡੇ ਪਿੱਛੋਂ ਜਿਹੜਾ ਵੀ ਗੁਰੂ ਬਣੇਗਾ, ਤੇਰੀ ਵੰਸ਼ ਨਾਲ ਉਹਦੀ ਸਾਂਝ ਰਹੇਗੀ ਰਹੇਗੀ। ਗੁਰੂ ਘਰ ਨਾਲ ਤੁਹਾਡੀ ਸੌਖੀ ਨਿਭੇਗੀ। ਇਹ ਪਤਾ ਕਿੰਦੀ ਕਮਾਈ ਸਦਕਾ ਹੋਇਆ? ਬਾਬਾ ਬਿਧੀ ਚੰਦ ਜੀ ਦੀ ਕਮਾਈ ਦੇ ਸਦਕਾ। ਅੱਗੇ ਪੀੜ੍ਹੀਆਂ ਲਈ ਵੀ ਰਸਤਾ ਖੋਲ ਦਿੱਤਾ। ਕਹਿੰਦੇ ਤੁਹਾਡੀ ਵੰਸ਼ ਗੁਰੂ ਘਰ ਦੇ ਨਾਲ ਸੇਵਾ ਤੇ ਪ੍ਰੀਤ ਨਿਭਾਉਂਦੀ ਰਹੇਗੀ, ਸੌਖੀ ਪ੍ਰੀਤ ਨਿਭੇਗੀ, ਕਿਉਂਕਿ ਤੂੰ ਬਹੁਤ ਕਮਾਈ ਕੀਤੀ ਹੈ। ਇਤਿਆਦਿਕ ਕਹਿ ਕਰਿਓ ਬਿਸਰਜਨ, ਬਾਰ ਬਾਰ ਹੇਰਤ ਕਰ ਅਰਜਨ। ਇਦਾਂ ਕਹਿ ਕੇ ਵਿਦਾ ਕੀਤਾ। ਬਾਰ-ਬਾਰ ਬੇਨਤੀਆਂ ਕਰਕੇ ਵੇਖਦਾ ਸੀ ਬਾਬਾ ਬਿਧੀ ਚੰਦ ਜੀ। ਗੁਰੂ ਸਾਹਿਬ ਦੇ ਚਰਨ ਕਮਲਾਂ ਤੇ ਨਮਸਕਾਰ ਕਰਕੇ ਚੱਲ ਪਿਆ। ਤੇ ਗੁਰੂ ਪਿਆਰੀ ਸਾਧ ਸੰਗਤ ਜੀਓ, ਕਵਲ ਨੈਣਾਂ ਵਿੱਚੋਂ ਜਲ ਵਹਿ ਤੁਰਿਆ। ਪ੍ਰੇਮ ਦਾ ਜਲ ਹੈ, ਪ੍ਰੇਮ ਦੇ ਅਥਰੂ ਨੇ। ਸਾਹਿਬ ਭਾਨੇ ਆਦਿ ਘਨੇਰੇ, ਬਾਬਾ ਭਾਨਾ ਸਾਹਿਬ ਜੋ ਰਾਏ ਜੋਧ ਮਿਲੇ, ਸਾਰਿਆਂ ਨੂੰ ਮਿਲ ਕੇ ਤੇ ਸਤਿਗੁਰਾਂ ਦੇ ਧਿਆਨ ਨੂੰ ਅੰਦਰ ਟਿਕਾ ਕੇ ਚੱਲ ਪਏ ਬਾਬਾ ਬਿਧੀ ਚੰਦ ਜੀ। ਗਇਓ ਤੁਰਤ ਹੀ ਤੌਨੋ ਦੇਸ਼, ਜੈ ਸਿੱਖ ਸੁੰਦਰ ਸ਼ਾਹੋ ਵਿਸ਼ੇਸ਼। ਬਾਬਾ ਬਿਧੀ ਚੰਦ ਜੀ ਉਸ ਇਲਾਕੇ ਪਹੁੰਚ ਗਏ ਜਿੱਥੇ ਸੁੰਦਰ ਸ਼ਾਹ ਫਕੀਰ ਰਹਿੰਦਾ ਸੀ। ਤੇ ਉਹ ਬਾਬਾ ਬਿਧੀ ਚੰਦ ਜੀ ਦਾ ਨਾਮ ਧਿਆਉਂਦਾ ਸੀ ਸੁੰਦਰ ਸ਼ਾਹ, ਕਿਉਂਕਿ ਸੁੰਦਰ ਸ਼ਾਹ ਨੇ ਬਾਬਾ ਬਿਧੀ ਚੰਦ ਜੀ ਨੂੰ ਗੁਰੂ ਧਾਰਨ ਕਰ ਲਿਆ ਸੀ। ਸਿਮਰਨ ਸਤ ਨਾਮ ਮੁਖ ਅੰਤਰ, ਗੁਰੂ ਪਰਾਇਨ ਬੈਠ ਨਿਰੰਤਰ। ਮੁਖ ਵਿੱਚ ਸਿਮਰਨ ਕਰਦਾ ਸੀ ਤੇ ਬੈਠਾ ਰਹਿੰਦਾ ਸੀ, ਧਿਆਉਂਦਾ ਰਹਿੰਦਾ ਸੀ। ਕਹਿਓ ਜਾਏ ਉਠੀਏ ਮਮ ਪਿਆਰੇ, ਚੱਲ ਆਇਓ ਇਤ ਹੇਤ ਤੁਹਾਰੇ। ਬਾਬਾ ਬਿਧੀ ਚੰਦ ਜੀ ਨੇ ਜਾ ਕੇ ਕਿਹਾ, ਕਹਿੰਦੇ ਉੱਠ ਪਿਆਰਿਆ ਚੱਲੀਏ, ਉੱਠ, ਤੇਰੇ ਕਰਕੇ ਚੱਲ ਕੇ ਆਏ ਆ ਇੱਥੇ, ਜਿਹੜਾ ਤੇਰੇ ਨਾਲ ਇਕਰਾਰ ਕੀਤਾ ਸੀ ਸਮਾਂ ਆ ਗਿਆ। ਜਦੋਂ ਇਹ ਸ਼ਬਦ ਸੁਣੇ, ਅੱਖਾਂ ਖੋਲੀਆਂ ਤਾਂ ਸਾਹਮਣੇ ਬਾਬਾ ਬਿਧੀ ਚੰਦ ਜੀ ਖੜੇ ਨੇ। ਸੁੰਦਰ ਸ਼ਾਹ ਨੇ ਮੱਥਾ ਟੇਕਿਆ ਬਾਬਾ ਬਿਧੀ ਚੰਦ ਜੀ ਨੇ। ਧੰਨ ਭਾਗ ਮੈਂ ਭਇਓ ਕਰਤਾਰਥ, ਪਹੁੰਚ ਦੂਰ ਤੇ ਕਰਿਓ ਸੁਖਾਰਥ। ਕਹਿੰਦਾ ਮੇਰੇ ਧੰਨ ਭਾਗ ਤੁਸੀਂ ਪਹੁੰਚੇ ਹੋ। ਸੁੰਦਰ ਸ਼ਾਹ ਫਕੀਰ ਕਹਿਣ ਲੱਗਾ, ਤੁਹਾਡਾ ਇੰਤਜ਼ਾਰ ਹੀ ਕਰ ਰਿਹਾ ਸੀ ਮੈਂ।
ਤਾਂ ਤੁਸੀਂ ਇਕਰਾਰ ਪੂਰਾ ਕੀਤਾ। ਬਾਬਾ ਬਿਧੀ ਚੰਦ ਜੀ ਨੇ ਕਿਹਾ, ਕਹਿੰਦੇ ਤੇਰੀ ਖੁਆਇਸ਼ ਹੁਣ ਪੂਰੀ ਕੀਤੀ ਤੇ ਚੱਲ ਹੁਣ ਆਪਣਾ ਸਮਾਂ ਆ ਗਿਆ ਆ, ਚੱਲੀਏ। ਸ਼੍ਰੀ ਨਾਨਕ ਕੋ ਲੈ ਕਰ ਨਾਮੋ, ਹਿਰਦੈ ਧਰੋ ਮੂਰਤ ਅਬਰਾਮੋ, ਤਨ ਕਹੋ ਤਿਆਗੋ ਚਲੋ ਸੁਖੈਨ, ਪਹੁੰਚੋ ਸਾਦਰ ਸਤਿਗੁਰ ਐਨ। ਗੁਰੂ ਪਿਆਰਿਓ, ਗੁਰੂ ਨਾਨਕ ਸਾਹਿਬ ਦਾ ਨਾਂ ਲੈ ਕੇ ਬਾਬਾ ਬਿਧੀ ਚੰਦ ਜੀ ਕਹਿੰਦੇ ਸਤਿਗੁਰਾਂ ਦਾ ਧਿਆਨ ਧਰ ਕੇ ਤਨ ਛੱਡ ਦਿਓ ਤੇ ਸਤਿਗੁਰਾਂ ਦੇ ਘਰ ਪਹੁੰਚੋ। ਇਸ ਤਰ੍ਹਾਂ ਬਾਬਾ ਸਾਹਿਬ ਕਹਿੰਦੇ ਇੱਕ ਪਹਿਰ ਮੇਰੀ ਉਮਰ ਰਹਿ ਗਈ ਹੈ, ਇੱਕ ਪਹਿਰ ਹੀ ਤੇਰੀ ਰਹਿ ਗਈ ਹੈ, ਉੱਠੋ ਇਸ਼ਨਾਨ ਕਰੋ, ਤਿਆਰੀ ਕਰੋ। ਤੇ ਗੁਰੂ ਪਿਆਰੀ ਸਾਧ ਸੰਗਤ ਜੀ ਇਸ਼ਨਾਨ ਕੀਤਾ ਤੇ ਇਸ਼ਨਾਨ ਕਰਕੇ ਤੇ ਫਿਰ ਦੋਨੋਂ ਜਾਣੇ ਬਾਬਾ ਬਿਧੀ ਚੰਦ ਜੀ ਤੇ ਸੁੰਦਰ ਸ਼ਾਹ ਨੇ ਦੋ ਆਸਣ ਵਿਛਾਏ, ਇੱਕ ਆਸਣ ਆਪਣਾ, ਇੱਕ ਆਸਣ ਬਾਬਾ ਬਿਧੀ ਚੰਦ ਜੀ ਦਾ। ਦੋਨੋਂ ਲੰਮੇ ਪੈ ਗਏ, ਦੋਨੋਂ ਲੰਮੇ ਪਏ, ਆਪਣੇ ਸਰੀਰ ਨੂੰ ਢੱਕ ਲਿਆ ਕੱਪੜਾ ਲੈ ਕੇ ਤੇ ਸੌਖਿਆਂ ਹੀ ਪ੍ਰਾਣ ਛੱਡ ਦਿੱਤੇ, ਸਰੀਰ ਛੱਡ ਦਿੱਤਾ। ਗੁਰੂ ਪਿਆਰੀ ਸਾਧ ਸੰਗਤ ਜੀਓ, ਕਹਿੰਦੇ ਜੈ ਜੈਕਾਰ ਦੀਆਂ ਧੁਨਾਂ ਜਿਹੜੀਆਂ ਨੇ ਆਕਾਸ਼ ਦੇ ਵਿੱਚ ਜੈ ਜੈਕਾਰ ਜੈ ਜੈਕਾਰ ਦੀਆਂ ਧੁਨਾਂ ਪੈਦਾ ਹੋਈਆਂ। ਕਹਿੰਦੇ ਪਹੁੰਚ ਗਏ ਗੁਰੂ ਕੀ ਨਗਰੀ ਦੇ ਵਿੱਚ, ਸੱਚਖੰਡ ਪਹੁੰਚ ਗਏ। ਇਸ ਪ੍ਰਕਾਰ ਗੁਰ ਕੋ ਸਿੱਖ ਭਾਰੀ, ਕਾਇਆ ਤਿਆਗਣ ਕੀਨ ਸਖਾਰੀ। ਇਸ ਤਰ੍ਹਾਂ ਗੁਰੂ ਸਾਹਿਬ ਦੇ ਸਿੱਖ ਨੇ ਸੁੰਦਰ ਸ਼ਾਹ ਫਕੀਰ ਨੂੰ ਨਾਲ ਲੈ ਕੇ ਤਨ ਛੱਡ ਦਿੱਤਾ, ਤਨ ਤਿਆਗ ਦਿੱਤਾ। ਤੇ ਦਿਓ ਨਗਰ ਦੇ ਉੱਥੋਂ ਦੇ ਸੰਗਤ ਨੇ ਵੇਖਿਆ, ਸੁੰਦਰ ਸ਼ਾਹ ਨੂੰ ਦਫਨਾ ਦਿੱਤਾ ਉਹਦੇ ਸਰੀਰ ਨੂੰ ਤੇ ਬਾਬਾ ਬਿਧੀ ਚੰਦ ਜੀ ਦੇ ਸਰੀਰ ਦਾ ਸੰਸਕਾਰ ਕਰ ਦਿੱਤਾ। ਇਹ ਅੱਜ ਆਪਾਂ ਪਾਵਨ ਜੋ ਬਚਨ ਬਾਬਾ ਬਿਧੀ ਚੰਦ ਜੀ ਦੇ ਸੱਚਖੰਡ ਪਿਆਨਾ ਕਰਨ ਦੇ ਸਾਂਝ ਪਾਏ ਹਨ ਇਤਿਹਾਸ ਵਿੱਚੋਂ, ਇੰਨੀ ਬੇਨਤੀ ਪ੍ਰਵਾਨ ਕਰੋ। ਕੋਟਾਨ ਕੋਟ ਸ਼ੁਕਰ ਗੁਰੂ ਸਾਹਿਬ ਦਾ, ਆਪ ਸਮੁੱਚੀ ਸੰਗਤ ਦਾ। ਆਓ ਅੰਤਲੀ ਤੁਕ ਪੜ੍ਹ ਕੇ ਸਮਾਪਤੀ ਕਰੀਏ। ਤੈਸੇ ਬਿਧੀ ਚੰਦ ਕੋ ਦਾਹਾ, ਅਬਲੋ ਮਾਨੈ ਬਾਂਛਤ ਪਾਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।